ਜਿੱਦਾਂ ਮੈਂ ਜਦੋਂ ਭਰਤੀ ਹੋਇਆ ਸੀ ਤੇ ਸਿਰਫ ਪੰਤਾਲੀ ਪੋਸਟਾਂ ਸੀ ਪੂਰੇ ਪੰਜਾਬ ਦੀਆਂ, ਤੇ ਮੈਨੂੰ ਕਿਸੇ ਨੇ ਕਹਿਤਾ, ਕਹਿੰਦਾ ਯਾਰ ਇੱਕ ਸੌ ਸਤਾਰਾਂ ਤਾਂ ਵਿਧਾਨ ਸਭਾ ਹਲਕੇ ਹੀ ਨੇ ਤੇ ਪੋਸਟਾਂ ਪੰਤਾਲੀ ਨੇ। ਮੈਂ ਆਪਾਂ ਨੂੰ ਤਾਂ ਇੱਕ ਹੀ ਚਾਹੀਦੀ ਹੈ, ਤੇ ਜੇ ਆਪਾਂ ਇਸ ਲਗਨ ਨਾਲ ਚੱਲਾਂਗੇ ਵੀ ਇੱਕ ਹੀ ਚਾਹੀਦੀ ਹੈ, ਫਿਰ ਮਿਲ ਜੂਗਾ।
ਕੋਈ ਗਾਈਡੈਂਸ ਲੈਣਾ ਚਾਹੋ ਤਾਂ ਸਰ ਉਹਦੇ ਲਈ ਆਪਣੇ ਵਿੱਚ ਨੇ। ਪੁਲਿਸ ਦੇ ਵਿੱਚ ਕਿਵੇਂ ਭਰਤੀ ਹੋਣਾ ਹੈ, ਇਹਦੇ ਰਿਗਾਰਡਿੰਗ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੋਵੇ ਤਾਂ ਸਰ ਨੂੰ ਪੁੱਛ ਸਕਦੇ ਹੋ।
ਜਿੰਨੀਆਂ ਵੈਕੈਂਸੀਜ਼ ਹੁਣ ਆ ਰਹੀਆਂ ਨੇ ਨਾ, ਇੰਨੀਆਂ ਕਦੇ ਵੀ ਨਹੀਂ ਆਈਆਂ ਪਿਛਲੇ ਪੰਜ ਸੱਤ ਸਾਲਾਂ ਤੋਂ, ਕਿਉਂਕਿ ਪੁਰਾਣੀ ਜਿੰਨੀ ਵੀ ਹੈਗੇ ਸੀ ਉਹ ਸਾਰੇ ਰਿਟਾਇਰਮੈਂਟ ਤੇ ਹੈਗੇ ਆ। ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਈ ਅਠਾਈ ਤੱਕ ਲਗਭਗ ਸਾਰੀ ਰਿਟਾਇਰਮੈਂਟ ਆ ਪੁਰਾਣੇ ਬੰਦਿਆਂ ਦੀ। ਤੇ ਵੈਕੈਂਸੀਜ਼ ਬਹੁਤ ਆ ਰਹੀਆਂ ਤੇ ਓਪਰਚੁਨਿਟੀਜ਼ ਬਹੁਤ ਹੈਗੀਆਂ ਹੁਣ। ਤੇ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਵੀ ਸਿਰਫ ਇੱਕ ਸੀਟ ਚਾਹੀਦੀ ਆਪਾਂ ਨੂੰ, ਕੁਝ ਨਹੀਂ, ਆਪਾਂ ਸਭ ਕੁਝ ਕਰ ਸਕਦੇ ਹਾਂ। ਆਪਣੇ ਇੱਥੋਂ ਪਿੰਡਾਂ ਚੋਂ ਉੱਠ ਕੇ ਲੋਕ ਬੜੀ ਵੱਡੀਆਂ ਥਾਵਾਂ ਤੇ ਪਹੁੰਚ ਚੁੱਕੇ ਆ, ਵੀ ਆਪਾਂ ਨੂੰ ਨੌਲੇਜ ਨਹੀਂ ਹੈਗੀ। ਜੇ ਕਿਸੇ ਨੂੰ ਕੁਝ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਜਦੋਂ ਮਰਜ਼ੀ ਪੁੱਛ ਸਕਦੇ ਹੋ, ਕੁਝ ਵੀ ਹੋਵੇ। ਆਪਾਂ ਨੂੰ ਇਹ ਲੱਗੇ ਨਾ ਵੀ ਸ਼ਾਇਦ ਮੈਂ ਕੁਝ ਗਲਤ ਨਾ ਬੋਲ ਜਾਵਾਂ, ਕੁਝ ਨਹੀਂ ਹੁੰਦਾ, ਫਿਰ ਕੀ ਹੈ। ਹੁਣ ਮੈਂ ਕਿਹੜਾ ਕੋਈ ਸਾਰੀਆਂ ਗੱਲਾਂ ਸਹੀ ਬੋਲ ਰਿਹਾ ਹੋਊਗਾ, ਹੋ ਸਕਦਾ ਕੋਈ ਗਲਤ ਵੀ ਬੋਲੀ ਜਾ ਜਾ ਸਕਦੀ ਹੈ। ਇੰਨੇ ਬੰਦੇ ਬੈਠੇ ਆ ਕਿ ਅਸੀਂ ਉਹਦੇ ਵਿੱਚ ਨਾ ਲੋਕਾਂ ਨੇ ਕਿਹਾ ਸੀ ਸਿਰਫ ਤਿੰਨ ਪਰਸੈਂਟ ਲੋਕਾਂ ਦਾ ਨਾ ਵਾਹ ਪੈਂਦਾ ਸਾਰੀ ਜ਼ਿੰਦਗੀ ਪੁਲਿਸ ਨਾਲ, ਪਰ ਸਤਾਨਵੇਂ ਪਰਸੈਂਟ ਲੋਕ ਕਹਿੰਦੇ ਸੀ ਪੁਲਿਸ ਮਾੜੀ ਹੁੰਦੀ। ਮਾੜੀ ਉਹ ਸਿਰਫ ਨਾ ਦੇਖੋ ਦਿਖਾਈ, ਚੰਗੇ ਕੰਮ ਜਿਹੜੇ ਪੁਲਿਸ ਕਰਦੀ ਹੈ ਉਹਦੇ ਬਾਰੇ ਕੋਈ ਚਰਚਾ ਨਹੀਂ ਕਰਦਾ ਵੀ ਪੁਲਿਸ ਨੇ ਚੰਗਾ ਵੀ ਕੀਤਾ। ਪਰ ਪੁਲਿਸ ਕੀ ਹੈ ਵੀ ਵਰਦੀ ਪਾਈ ਹੁੰਦੀ ਹੈ ਤੇ ਟਾਰਗੇਟ ਤੇ ਹੁੰਦੀ ਹੈ। ਸੋ ਬਹੁਤ ਪੁਲਿਸ ਚੰਗਾ ਕੰਮ ਵੀ ਕਰਦੀ ਹੈ ਤੇ ਪਰ ਉਹ ਸਾਡੇ ਨਾ ਸਮਾਜ 'ਚ ਸਾਹਮਣੇ ਨਹੀਂ ਆਉਂਦੇ। ਪਰ ਗੌਰਮੈਂਟ ਕਾਲਜ ਸੀ, ਇੱਕ ਹੀ ਕਾਲਜ ਸੀ ਫਿਰੋਜ਼ਪੁਰ ਤੇ ਫਾਜ਼ਿਲਕਾ ਦੋਨਾਂ ਜ਼ਿਲ੍ਹਿਆਂ 'ਚ, ਤੇ ਉਦੋਂ ਗੁਰੂ ਹਰਸਹਾਏ ਤੋਂ ਵੀ ਬੱਚੇ ਆਉਂਦੇ ਸੀ। ਮੈਂ ਵੀ ਸਰਕਾਰੀ ਕਾਲਜ ਦਾ ਹੀ ਪੜ੍ਹਿਆ, ਐਮ ਆਰ ਕਾਲਜ ਦਾ। ਤੇ ਜਦੋਂ ਬੰਦਾ ਉੱਧਰ ਬੈਠਾ ਹੁੰਦਾ ਨਾ, ਇੱਧਰ ਵਾਲੇ ਨੂੰ ਵੇਖ ਕੇ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਇਹ ਕੀ ਚੀਜ਼ ਹੈ। ਬੰਦੇ ਨੂੰ ਇਹ ਹੁੰਦਾ ਵੀ ਸ਼ਾਇਦ ਮੈਂ ਨਹੀਂ ਕੁਝ ਕਰ ਸਕਦਾ, ਪਰ ਹਰੇਕ ਬੰਦਾ ਕਿਸੇ ਨਾ ਕਿਸੇ ਤੋਂ ਮੋਟੀਵੇਟ ਹੋ ਕੇ ਉਸ ਮੁਕਾਮ ਤੇ ਪਹੁੰਚ ਸਕਦਾ ਜਿਹੜਾ ਤੁਸੀਂ ਨਾ ਟੀਵੀ 'ਚ ਦੇਖਦੇ ਹੋ। ਜਿੱਦਾਂ ਆਪਾਂ ਹੁਣ ਸ਼ੁਭਮਨ ਗਿੱਲ ਨੂੰ ਲੈ ਲਈਏ, ਆਪਣੇ ਏਰੀਏ ਦਾ ਹੀ ਹੈ, ਜੈਮਲ ਵਾਲਾ ਪਿੰਡ ਜਲਾਲਾਬਾਦ ਦੇ, ਉਸ ਉਹਦੇ ਅਗਲਾ ਪਿੰਡ ਸ਼ਰਾਬ 'ਚ ਸਭ ਤੋਂ ਮਸ਼ਹੂਰ ਪਿੰਡ ਸੀ ਪੂਰੇ ਪੰਜਾਬ 'ਚ, ਤੇ ਉਹ ਉਸ ਪਿੰਡ ਤੋਂ ਨਿਕਲ ਕੇ ਅੱਜ ਇੰਡੀਆ ਟੀਮ ਦਾ ਕੈਪਟਨ ਬਣਿਆ। ਸੋ ਬੰਦਾ ਕਰ ਸਭ ਕੁਝ ਸਕਦਾ। ਜਿੱਦਾਂ ਮੈਂ ਜਦੋਂ ਭਰਤੀ ਹੋਇਆ ਸੀ ਤੇ ਸਿਰਫ ਪੰਤਾਲੀ ਪੋਸਟਾਂ ਸੀ ਪੂਰੇ ਪੰਜਾਬ ਦੀਆਂ, ਤੇ ਮੈਨੂੰ ਕਿਸੇ ਨੇ ਕਹਿਤਾ, ਕਹਿੰਦਾ ਯਾਰ ਇੱਕ ਸੌ ਸਤਾਰਾਂ ਤਾਂ ਵਿਧਾਨ ਸਭਾ ਹਲਕੇ ਹੀ ਨੇ ਤੇ ਪੋਸਟਾਂ ਪੰਤਾਲੀ ਨੇ। ਮੈਂ ਆਪਾਂ ਨੂੰ ਤਾਂ ਇੱਕ ਹੀ ਚਾਹੀਦੀ ਹੈ, ਤੇ ਜੇ ਆਪਾਂ ਇਸ ਲਗਨ ਨਾਲ ਚੱਲਾਂਗੇ ਵੀ ਇੱਕ ਹੀ ਚਾਹੀਦੀ ਹੈ, ਫਿਰ ਮਿਲ ਜੂਗਾ। ਤੇ ਕੋਈ ਇਹ ਸੋਚੇ ਵੀ ਮੈਂ ਗਰੀਬ ਘਰ ਤੋਂ ਆ ਜਾਂ ਮੇਰੇ ਕੋਲ ਓਪਰਚੁਨਿਟੀਜ਼ ਘੱਟ ਨੇ, ਜਿਹੜਾ ਇੱਥੇ ਆ ਕੇ ਪੜ੍ਹ ਰਹੇ ਜੇ ਨਾ, ਇਹ ਬਹੁਤ ਵੱਡੀ।